ਲੈ ਵੀ ਮੇਲੇ ਦੀ ਹੋ ਗਈ ਸਮਾਪਤੀ, ਸਭ ਜਾ ਰਹੇ ਨੇ ਆਪਦਾ ਆਪਦੇ ਘਰਾਂ ਨੂੰ ਭਾਈ। ਬਾਕੀ ਬਾਈ ਜਿਹੀ ਜੀ ਵੀਡੀਓ ਬਣੀ ਆ ਹਨਾ, ਦੇਖ ਲਿਆ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰ ਦਿਆ ਕਰੋ ਬਾਈ। ਧੰਨਵਾਦ ਜੀ। ਹਾਂ, ਗੱਡੀ ਵਾਲਾ ਵਰਿੰਦਰ ਨੇ ਕਰਤੀ ਬਈ ਤਸੱਲੀ, ਕਰਾਤੀ ਬੁਕਿੰਗ, ਚੱਕ ਦੇ ਕੰਮ ਨੂੰ। ਇਹ ਨੀ ਲੈਣਾ ਉਹ, ਇਹਦਾ ਹੋਰ ਐਡਵੈਂਚਰ ਪਤਾ ਨਹੀਂ ਕੀ ਆ, ਐਡਵੈਂਚਰ ਪਤਾ ਨਹੀਂ ਕੀ ਆ। ਅੱਛਾ ਲੈ ਬਾਈ, ਇਹਦੀ ਕਰਾਤੀ ਆਪਾਂ ਅੱਜ ਬੁਕਿੰਗ। ਇਹਦੀ ਏਜੰਸੀ ਆ ਰੱਖੜੇ, ਨਵੀਂ ਖੁੱਲੀ ਆ, ਬਾਈਆਂ ਨੇ ਲਈ ਆ। ਘੈਂਟ ਆ, ਏਸੀ ਆ, ਗੱਡੀ ਵਾਲੀ ਬੁਕਿੰਗ ਆ, ਨਵੀਂ ਕੰਪਨੀ ਆ। ਵੀ ਵਰਿੰਦਰ ਖੁਸ਼ ਹੋ ਗਿਆ, ਕਹਿੰਦਾ ਸਾਡਾ ਗੋਤ ਆ ਗਿਆ ਬੋਪਾ ਰਾਏ ਸਟਾਰਟਰ, ਕਿਸਾਨ ਭਰਾਵਾਂ ਦਾ ਸੱਚਾ ਸਾਥੀ। ਆਫਰ ਇੱਕ ਲੱਖ ਪਝੱਤਰ ਹਜ਼ਾਰ, ਡਿਸਕਾਊਂਟ ਪੰਜ ਕੇ, ਪੰਜ ਹਜ਼ਾਰ ਡਿਸਕਾਊਂਟ ਭਾਈ। ਫੁੱਲ ਚੜਾਈ ਚ ਆ ਕਹਿੰਦੇ ਭਾਈ ਇਹ ਕੰਪਨੀ ਵੀ ਅੱਜ ਕੱਲ, ਵਰਿੰਦਰ ਦੱਸਦਾ, ਮੈਨੂੰ ਤਾਂ ਇੰਨਾ ਪਤਾ ਨਹੀਂ। ਮਾਸਕੀਓ ਕੰਪਨੀ ਆ। ਇਹਨਾਂ ਦੇ ਆ ਦਿਖਾਏ ਵੇ ਨੇ ਵਿੱਚ ਗਰਾਰੀਆਂ ਗਰੂਰੀਆਂ ਭਾਈ ਵੀ ਰੋਟਾਵੇਟਰਾਂ ਚ ਆਹ ਨੇ ਬਲੇਟ ਇਹਨਾਂ ਦੇ ਲਾਏ ਪਏ ਨੇ। ਮਾਸਕਿਓ ਦਾ ਸਪੈਸ਼ਲ ਤੇਲ ਵੀ ਆਉਂਦਾ, ਆਇਲ। ਆ ਆ ਗਿਆ ਬਲੈਕ ਆਸਟ੍ਰੇਲੀਅਨ। ਇਹਨਾਂ ਦੇ ਲੇਜ਼ਰ ਵੀ ਭਾਈ ਬਹੁਤ ਤਰੱਕੀ ਵਾਲੇ ਨੇ ਕਹਿੰਦੇ, ਮੰਨ ਲਾ ਵੀ ਬਹੁਤ ਵਿਕ ਰਿਹਾ ਅੱਜ ਕੱਲ, ਕਾਫੀ ਮਸ਼ਹੂਰੀ ਹੈ ਇਹਨਾਂ ਦੀ। ਇਹ ਸੌਦਾ ਠੀਕ ਆ ਭਾਈ, ਜਿਹਨੇ ਥੋੜਾ ਥਾਂ ਵਾਹੁਣਾ ਹਨਾ, ਘੈਂਟ ਚੀਜ਼ ਆ। ਊਂ ਤਾਂ ਵੈਸੇ ਮਾੜੀ ਮੋਟੀ ਕਿਆਰੀ ਤਿਆਰ ਕਰਨੀ ਹੈ ਜਿਹਨੇ। ਰਾੜ ਰੂੜ ਦੀ ਪਤਾ ਕਿਵੇਂ ਆਉਂਦਾ ਵਰਿੰਦਰ ਇਹ।
ਸਾਢੇ ਪੰਜ ਐਚ ਪੀ।
ਆਹ ਕਾਹਦੇ ਵਾਸਤੇ ਆ ਭਾਈ?
ਬਰਸੀਨ ਵੱਢਣ ਨੂੰ ਹੋਊ।
ਇਹ ਕਾਹਦੇ ਵਾਸਤੇ ਆ ਵਰਿੰਦਰ? ਬਰਸੀਨ ਬਰਸੂਨ ਵਾਸਤੇ ਆ?
ਨੀਰਾ ਨੂਰਾ ਹੀ ਵੱਢਦੀ ਹੋਊ।
ਲਾ ਤਾਂ ਲਿਆ ਕਰ। ਇਹ ਬਣਦੀ ਆ ਸਲਾਹ ਵਰਿੰਦਰ, ਉਹ ਵਰਿੰਦਰਾ, ਬਣਦੀ ਆ ਕੋਈ ਸਲਾਹ ਸਲੂਹ, ਲੁੱਟ ਲੈ ਲਈਏ ਮੇਲਾ। ਮੇਲੇ ਤੇ ਭਾਈ ਜਿੰਨੀ ਗਰਮੀ ਓਨਾ ਹੀ ਡਿਸਕਾਊਂਟ, ਫੁੱਲ ਡਿਸਕਾਊਂਟ ਦੇ ਰਹੇ ਨੇ ਇਹ ਮੇਲੇ ਤੇ ਅੱਜ ਸਾਰੇ ਟਰੈਕਟਰਾਂ ਵਾਲੇ, ਸੰਦਾਂ ਵਾਲੇ। ਪਰ ਡਿਸਕਾਊਂਟ ਕਾਹਦਾ, ਉਹ ਤਾਂ ਪਹਿਲਾਂ ਹੀ ਰੇਟ ਵਧਾਏ ਵੇ ਹੁੰਦੇ ਨੇ ਇੰਨੇ ਕੁ ਤਾਂ। ਲੈਣੇ ਵਾਲੀ ਦੁਨੀਆ ਘੱਟ ਆ ਬਾਈ। ਬੈਗ ਬਸ ਇਹਨਾਂ ਨਾਲੇ ਭਰ ਰੱਖੇ ਨੇ ਆ। ਕਿਸੇ ਨੇ ਕਾਰਡ ਦੇਤਾ, ਕਿਸੇ ਨੇ ਕਾਪੀ ਦੇਤੀ, ਕਿਸੇ ਨੇ ਪੈਨ ਦੇਤਾ, ਕਿਸੇ ਨੇ ਦੇਤਾ ਬੈਗ। ਮੇਲਾ ਹੋ ਗਿਆ ਸਫਲ। ਵਰਿੰਦਰ ਕਹਿੰਦਾ ਕਹਿੰਦਾ ਲੋਕਾਂ ਨੇ ਬਹੁਤ ਕੁਛ ਖਰੀਦ ਰੱਖਿਆ ਸੀ, ਪਹਿਲਾਂ ਖਾਲੀ ਹੱਥ ਤੇ ਮਹਾ ਤੈਨੂੰ ਵੀ ਆਜਾ ਕਰਾ ਦਿੰਦੇ ਆ ਸ਼ਾਪਿੰਗ। ਮੈਂ ਜਦ ਇੱਕ ਝੋਲਾ ਦਵਾਇਆ, ਪੰਜ ਸੱਤ ਪੈਨ ਦਵਾਤੇ। ਤੂੰ ਵੀ ਤਾਂ ਕਹਿੰਦਾ ਸੀ, ਕਹਿੰਦਾ ਬਹੁਤ ਕੁਛ ਲੈ ਰੱਖਿਆ ਬਾਈਆਂ ਨੇ, ਮਹਾ ਤੈਨੂੰ ਵੀ ਦਵਾ ਦਿੰਦੇ ਆ, ਦੇਖ ਲੈ ਤਾਂ ਦਵਾਇਆ ਤੈਨੂੰ।
ਕੰਬੋਜ਼, ਇਹ ਮੈਨੂੰ ਲੱਗਦਾ ਨਾਲ ਦੀ ਨਾਲ ਡੀ ਐਸ ਆਰ ਡਰਿੱਲ ਇੱਕ ਲੱਖ ਸੱਠ ਹਜ਼ਾਰ ਰੁਪਏ ਗਿਆਰਾਂ ਦੀ ਆ। ਇਹ ਸਪਰੇਅ ਕਰਦੀ ਆ ਨਾਲ ਦੀ ਨਾਲ, ਮੈਨੂੰ ਐਂ ਲੱਗਦਾ। ਵਿੱਚ ਤਾਂ ਇਹੋ ਜਿਹੇ ਹਨਾ ਸੰਦ ਪਏ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਵੀ ਕਾਹਦੇ ਵਾਲੇ ਨੇ। ਆਹ ਗੱਠਾਂ ਬਣਾਉਣ ਵਾਲੀ ਲੱਗਦੀ ਆ, ਹਾਂ ਇਹ ਗੱਠਾਂ ਵਾਲੀ ਆ। ਕਲੇਰ ਆ ਭਾਈ ਚਾਰ ਵਾਲੀ ਆ ਗਈ। ਸੌਦੇ ਦਾ ਕੋਈ ਹਿਸਾਬ ਨਹੀਂ। ਇੱਧਰ ਸਟਾਲਾਂ ਆ ਗਈਆਂ ਗੈਸ ਦੀਆਂ ਸਾਰੀਆਂ, ਚੁੱਲ੍ਹਿਆਂ ਦੀਆਂ, ਚੁੱਲ੍ਹੇ, ਭੱਠੀਆਂ। ਇੱਥੇ ਜੋੜਾਂ ਦੇ ਦਰਦਾਂ ਦਾ ਲਈ ਸਪੈਸ਼ਲ ਤੇਲ ਮਿਲਦਾ ਹੈ। ਇਹ ਆ ਗਏ ਸਸਤੇ ਸੌਦੇ ਹੈ, ਮਹਿੰਗੇ ਵੀ ਬਹੁਤ ਨੇ ਭਾਈ। ਆਹ ਬੱਲਮ ਕਹਿੰਦੇ ਜੇ ਬੰਦਾ ਟੱਪੂ ਆਪੇ ਚੱਲ ਪੈਂਦਾ। ਆਹ ਮੱਥੇ ਤੇ ਲਾ ਕੇ ਲਾਈਟ, ਜੇ ਨੱਕਾ ਬਦਲਣਾ, ਸਮਾਨ ਵਧੀਆ, ਪੱਖਾ, ਸੈੱਲ ਪਾਓ ਚਲਾਓ, ਬੈਟਰੀਆਂ ਬੂਟਰੀਆਂ।
ਗਰੰਟੀ ਗਰੰਟੀ ਹੁੰਦੀ ਹੈ ਇਹਦੀ।
ਵਰਿੰਦਰ ਲੈ ਰਿਹਾ ਲਾਈਟ, ਕੋਈ ਗਾਰੰਟੀ। ਇਹ ਹੈੱਡ ਲਾਈਟ ਆ ਗਈ। ਵਰਿੰਦਰ ਆਹ ਪੁੱਛੋ ਇਹ ਕਿੰਨੇ ਦੀ ਆ? ਹੈੱਡ ਲਾਈਟ ਕਿੰਨੇ ਦੀ ਆ? ਮੈਂ ਬਾਈ ਨੂੰ ਪੁੱਛਿਆ ਕਿੰਨੇ ਦੀ ਆ, ਕਹਿੰਦਾ ਸੋਲਾਂ ਸੌ ਦੀ ਆ। ਮੈਂ ਬੈਟਰੀ ਦੀ ਕੀ ਲੋੜ, ਅੱਖਾਂ ਤਾਂ ਉਹੀ ਖੁੱਲ ਗਈਆਂ। ਲੈ ਬਈ ਕੈਰੋਂ ਕਿਸਾਨ ਘਰ ਚ ਚੱਲੇ ਹੋਣਾ ਸੀ। ਆਹ ਚੱਲਿਆ ਵਰਿੰਦਰ ਮੂਹਰੇ ਝੋਲਾ ਚੱਕੀ ਫਿਰਦਾ। ਇੱਧਰ ਗਾਇਕ ਲੱਗਿਆ ਹੋਇਆ ਲੱਗਦਾ ਕੋਈ। ਆਹ ਮਾਸਟਰ ਮਾਈਂਡ ਆ ਗਿਆ ਭਾਈ ਇੱਧਰ, ਸੁਖਪੁਰਾ ਮੋੜ ਬਰਨਾਲਾ। ਮਾਸਟਰ ਮਾਈਂਡ ਮਾਸਟਰ ਮਾਈਂਡ ਕਰਾਤੀ ਬਾਈ ਨੇ ਇਹਨੇ। ਪੈਸੇ ਗਿਣਨ ਵਾਲੀ ਮਸ਼ੀਨ, ਕੰਡੇ, ਉਹ ਛੋਟੇ ਕੰਡੇ ਵੇਟ ਵਾਲੇ। ਆਹ ਦੇਖ ਲੈ ਵਰਿੰਦਰ, ਇੱਧਰ ਪੈਸੇ ਗਿਣਨ ਵਾਲੀ ਆ ਗਈ। ਉਹ ਪੈਸੇ ਗਿਣਨ ਵਾਲੀਆਂ ਕਿੰਨੀਆਂ ਪਈਆਂ ਨੇ। ਜਮਾਂ ਹੀ ਸੌਖਾ ਕਰ ਦੇਣਾ ਕਹਿੰਦੇ ਬੰਦਿਆਂ ਨੂੰ ਜੇਸੀਬੀ। ਕਿਉਂ ਯੂਵੋ ਟੈਕ ਮਹਿੰਦਰਾ ਨੇ ਬਣਾਤੀ ਜੇਸੀਬੀ, ਬਾਕਟ ਲਾਤੀ ਛੋਟੀ ਜੀ। ਸਸਤੀ ਜੇਸੀਬੀ ਆਪਾਂ ਨੂੰ ਲੱਗਦਾ ਮਹਿੰਗੀ ਹੋਊਗੀ, ਪੁੱਛ ਕੇ ਦੇਖ ਲੈ rate. I P L agri zone ਵਾਲਿਆਂ ਦੀ ਫੁੱਲ ਚੜਾਈ ਆ, ਇਹਨਾਂ ਨੇ ਗਵਾਰੇ ਡਾ ਤੇ। ਇੱਧਰੋਂ ਆ ਐਲ ਬਾਈ ਬੀ ਐਲ ਪਤਾ ਨਹੀਂ ਕਾਹਦੇ ਵਾਲੇ ਨੇ। ਐਗਰੀ ਜ਼ੋਨ ਇੰਪਲੀਮੈਂਟਸ। ਇੱਕ ਆ ਸਸਤਾ ਗਾਇਕ ਲਾ ਰੱਖਿਆ ਇਹਨਾਂ ਨੇ, ਪਤਾ ਨਾ ਸਮਝ ਲੱਗਦਾ ਨਾ ਕੁਛ ਵਾਸਤਾ।
ਵੀਹ ਹਜ਼ਾਰ ਸਸਤੀ ਲੱਗਿਆ ਸੀ, ਸਾਨੂੰ ਉਹੀ ਰੇਟ ਦਿਓ, ਸਾਨੂੰ ਉਹੀ ਰੇਟ ਦਿਓ।
ਹਾਂ ਬਾਈ ਕਹਿੰਦਾ ਸਾਡਾ ਗੁਆਂਢੀ ਵੀਹ ਹਜ਼ਾਰ ਸਸਤੀ ਲੈ ਗਿਆ ਸੀ, ਪਤਾ ਨਹੀਂ ਕੀ ਲੈ ਗਿਆ ਸੀ।
ਫੋਟੋ ਵਾਲਾ ਧਿਆਨ ਇੱਧਰ ਰੱਖ। ਇਹ ਪਾਇਆ ਹੀ ਨਹੀਂ ਪੰਜਵਾਂ ਤਾਂ ਹਜੇ ਪਾਇਆ ਹੀ ਨਹੀਂ।
ਜੇ ਪੰਜਵਾਂ ਹਾਂ ਐਗਰੀ ਜ਼ੋਨ ਵਾਲੇ ਮਾਰ ਰਹੇ ਨੇ ਸਾਲਾਂ ਵੀ ਪੂਰੀਆਂ।
ਦੋ ਸਾਲ ਦੀ ਵਾਰੰਟੀ ਹੈ, ਨੰਬਰ ਇੱਕ ਕੁਆਲਿਟੀ ਹੈ, ਨੰਬਰ ਇੱਕ ਸਰਵਿਸ ਹੈ।
ਹੂੰ
ਉਹ ਲਾ ਦੇ ਕੋਈ ਢੋਲ ਢੂਲ ਗਾਣਾ ਗੁਣਾ।
ਕਹਿੰਦਾ ਤੂੰ ਆਖੇ ਟਲ ਜਾ ਨਹੀਂ, ਕਹਿੰਦਾ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਸਾਡੇ ਨਾਲ ਪੁਲਿਸ ਵਾਲੀਏ। ਇਹ ਨਹੀਂ ਪਤਾ ਲੱਗਦਾ ਕੀ ਕੀ ਸੰਦ ਬਣਾਤੇ ਇਹਨਾਂ ਨੇ ਹੁਣ ਬਾਈ। ਸਾਰੇ ਪਾਸੇ ਚੀਮਾ ਚੀਮਾ ਹੋਈ ਪਈ ਆ ਹੁਣ ਤਾਂ ਭਾਈ। ਲੈਂਡ ਫੋਰਸ ਵਾਲੇ ਆ ਗਏ, ਲੈਂਡ ਫੋਰਸ ਵਾਲੇ। ਬਾਹਰਲੀਆਂ ਮਸ਼ੀਨਾਂ ਆ ਗਈਆਂ, ਜੱਟ ਕਿੱਥੋਂ ਬਾਹਰ ਦੇ ਲਿਆਈਏ ਭਾਈ। ਗੱਠਾਂ ਵਾਲੀ ਮਸ਼ੀਨ ਲੈ ਭਾਈ। ਵਰਿੰਦਰ ਕਹਿੰਦਾ ਇਹਦਾ ਹੀ ਸੌਦਾ ਮਾਰਨਾ। ਵਰਿੰਦਰ ਲੈਣੀ ਆ ਓਏ, ਓ ਵਰਿੰਦਰਾ। ਟਾਇਰ ਇਹ ਮੈਨੂੰ ਲੱਗਦਾ ਪੰਜਾਹ ਪੰਜਾਹ ਹਜ਼ਾਰ ਦਾ ਆਊ ਇੱਕ। ਜਿਆਦੇ ਖੌਰੂ ਤਾਂ ਐਗਰੀ ਜਾਉਣ ਵਾਲਿਆਂ ਨੇ ਪਾ ਰੱਖਿਆ ਬਾਈ। ਆਹ ਮੈਂ ਕਹਿੰਦਾ ਬਾਰਾਂ ਤੇਰਾਂ ਫੁੱਟ ਆਊ, ਪੰਦਰਾਂ ਬਾਰਾਂ ਫੁੱਟ ਆ। ਇਹਨੂੰ ਖਿੱਚੂ ਕਿਹੜਾ ਟਰੈਟ? ਪਝੱਤਰ ਐਚ ਪੀ, ਫਿਰ ਪਝੱਤਰ ਐਚ ਪੀ ਲਿਆਉਣਾ ਪਊ ਬਾਅਦ ਚ। ਉਹ ਦੇਖ ਬੰਦੇ ਨੇ ਟਰੈਟ ਹੀ ਚੱਕਤਾ ਟਾਇਰ ਉੱਤੇ। ਇੱਧਰ ਆ ਗਿਆ K S group, K S ਮੱਖਣ। ਆਹ ਦੇਖ ਲਾ ਭਾਈ, ਕਹਿੰਦੇ ਐਂ ਚੱਕ ਚੱਕ ਕੇ ਇਹਨਾਂ ਦੇ ਟਾਇਰ। ਆਹ ਦੇਖ ਲਓ ਬਾਈ ਨੇ ਟਰੈਟ ਚੱਕਤਾ ਇਕੱਲੇ ਨੇ। ਉਹ ਬਾਈ ਕਿਵੇਂ ਚੱਕਤਾ ਇਹ? ਉਹ ਬਾਈ ਕਿਵੇਂ ਚੱਕਤਾ ਇਹ? ਕਰਤਾਰ ਵਾਲਿਆਂ ਦੀ ਭਾਈ ਪੂਰੀ ਵਾਵਾ ਵਾਵਾ ਹੋਈ ਤੇ ਚੈੱਕ ਕਰਾ ਰਹੇ ਨੇ ਬਾਈ ਟਰੈਟ ਭਾਈ ਵੀ ਐਂ ਚੱਕ ਕੇ ਖੜਾ ਰਹਿੰਦਾ ਇਹਨੂੰ। ਅਠੱਤਰ ਛੱਤੀ ਕਰਤਾਰ। ਮੇਲਾ ਪ੍ਰਾਈਜ਼ ਅੱਠ ਲੱਖ ਚੁਤਾਲੀ ਹਜ਼ਾਰ ਕਰਤਾ, ਪੱਚੀ ਹਜ਼ਾਰ ਡਿਸਕਾਊਂਟ ਸਿੱਧਾ ਹੀ। ਚੜ ਗਿਆ ਇਹ ਝੋਟਾ ਫੇਰ ਇੱਕ ਤੇ, ਕਹਿੰਦਾ ਦਸ ਲੱਖ ਪੰਤਾਲੀ, ਪੱਚੀ ਹਜ਼ਾਰ ਦੀ ਛੂਟ ਹੋ ਗਈ ਮਿੱਤਰੋ ਮੇਲੇ ਤੇ। ਇਹ ਨਹੀਂ ਅੜਦਾ ਤੇ ਲੈ ਕੇ ਹਟੂ ਲੈ ਕੇ ਮੇਲਾ ਡਿਸਕਾਊਂਟ। ਇਹ ਆ ਗਏ ਬਈ ਸਰਬਣ ਵਾਲੇ। ਇੰਨਾ ਲੋਹਾ ਜੱਟ ਕਿੰਨਾ ਕੁ ਲੈ ਲੈਣਗੇ ਯਾਰ, ਇਹਦਾ ਬਣਾਉਣੋਂ ਹਟਦੇ ਹੀ ਨਹੀਂ ਪਤੰਦਰ। ਕੀ ਕੀਮਤ ਹੋਊਗੀ ਇਹਦੀ, ਲਿਖੀ ਵੀ ਆ ਕਿਤੇ? ਮਾੜੇ ਜ਼ਿਮੀਦਾਰ ਦੇ ਲੈਣ ਦਾ ਤਾਂ ਬਈ ਹੈ ਨਹੀਂ ਇਹ ਸੰਦਾ। ਆ ਵੀ ਹੈਰੋਈਆਂ, ਇਹਨੂੰ ਖੜਾਉਣ ਵਾਸਤੇ ਵੀ ਪਹਿਲਾਂ ਤਕੜਾ ਸੈੱਟ ਚਾਹੀਦਾ, ਚਲਾਉਣ ਵਾਸਤੇ ਤਾਂ ਚਾਹੀਦਾ ਹੀ ਝੋਟਾ ਇਹਨੂੰ ਭਾਈ। ਆ ਆ ਗਏ ਹਾਲ ਬਾਈ, ਮੈਨੂੰ ਲੱਗਦਾ ਗੰਨੇ ਵਾਲੇ ਨੇ। ਜਿੰਦਰਾ ਇਹ ਸੈੱਟ ਹੁੰਦਾ ਇੱਥੋਂ, ਮੰਨ ਲਾ ਕਿ ਚਾਬੇ ਪਾਨੀਆਂ ਦੀ ਲੋੜ ਨਹੀਂ ਇਹਦੇ ਵਾਸਤੇ। ਰੇਟ ਨਹੀਂ ਬਾਈ ਲਿਖਦੇ ਇਹ ਰੇਟ ਇਹਨਾਂ ਦੇ, ਕਿਸੇ ਕਿਸੇ ਦੇ ਲਿਖੇ ਹੋਏ ਨੇ ਰੇਟ ਇਹਨਾਂ ਦੇ। ਐਗਰੀ ਕਿੰਗ ਵੀਹ ਪਚਵੰਜਾ ਫੋਰ ਬਾਈ ਫੋਰ ਨਵਾਂ ਹੀ ਆਇਆ ਇਹ ਭਾਈ। ਲੈ ਵਰਿੰਦਰ ਦੇਖੂਗਾ ਭਾਈ ਇਹਦੀ ਟੈਸਟ ਡਰਾਈਵ ਤਾਂ ਨਹੀਂ ਲਏਗਾ ਹੁਣ। ਏ ਕੇ ਟੀ ਚੁਤਾਲੀ, ਉਹ ਚੁਰੰਜਾ ਏ, ਇਹ ਵੀਹ ਪਚਵੰਜਾ ਏ। ਹਾਂ ਬਈ ਕਿਵੇਂ ਆ? ਆ ਬਈ ਘਾਹ ਕੱਟਣੇ ਵਾਲਾ ਜੰਗਾੜ ਆ ਮੈਨੂੰ ਲੱਗਦਾ। ਮੇਲੇ ਤੇ ਪੂਰਾ ਇਕੱਠ ਆ ਬਈ, ਪੂਰੀ ਰੌਣਕ ਆ। ਬਾਕੀ ਸੁਣਨਾ ਚਾਹੁੰਦਾ ਕਹਿੰਦੇ ਅੱਗੇ ਜਿੰਨਾ ਇਕੱਠ ਹੈ ਵੀ ਨਹੀਂ। ਗਰਮੀ ਪੂਰੀ ਆ ਪਰ ਅੱਜ ਲੋਕਾਂ ਦੀ ਉਹ ਪੜਦਾ ਹੋਈ ਜਾਂਦੀ ਆ ਹੁਮਸ ਜੀ। ਲੈ ਵੀ ਜੱਗੀ ਐਗਰੀਕਲਚਰ ਵਰਕਸ ਆ ਗਈ, ਇਹਨਾਂ ਦੀਆਂ ਦੇਖਦੇ ਆ ਹੈਰੋਆਂ ਦੇ ਉੱਤੇ ਲਾਈਆਂ ਵੀਆਂ।
ਲੱਖ ਪਝੱਤਰ ਹਜ਼ਾਰ ਦੀ।
ਇੱਕ ਲੱਖ ਪਝੱਤਰ ਹਜ਼ਾਰ ਦੀ ਜੱਗੀ ਉੱਤੇ ਲਾਈ ਵੀ ਆ ਬੱਤੀ ਭਾਈ ਲਾਲ ਹਰੇਕ ਦੇ ਉੱਤੇ। ਬਸ ਇਹ ਚੀਜ਼ਾਂ ਦਾ ਹੀ ਮੁੱਲ ਆ। ਆ ਹੈਗੀ ਇੱਕ ਪਚਵੰਜਾ ਦੀ, ਦਸ ਦਸ ਦੀ ਹੈਰੋਂ ਹੈਰੋਇਨ ਇੱਕ ਪਚਵੰਜਾ, ਅੱਠ ਅੱਠ ਦੀ ਇੱਕ ਪੈਂਤੀ, ਦੋ ਹਜ਼ਾਰ ਰੁਪਈਆ ਮੇਲਾ ਛੂਟ। ਕਲਟੀਵੇਟਰ ਸਤਾਰਾਂ, ਇਹ ਵੀ ਸਤਾਰਾਂ ਟੈਨ ਫੋਲਡਿੰਗ ਵਾਲੇ ਨੇ ਭਾਈ ਇਹ।
ਗਣਾ ਰੇਟ ਦੇਖ ਰਿਹਾ ਮੈਂ ਚੌਦਾਂ ਚੌਦਾਂ ਦੀ ਤਿੰਨ ਲੱਖ ਪਚਾਨਵੇਂ ਹਜ਼ਾਰ ਦੀ।
ਚੌਦਾਂ ਚੌਦਾਂ ਦੀ ਤਿੰਨ ਲੱਖ ਪਚਾਨਵੇਂ ਦੀ, ਬੱਲੇ ਬੱਲੇ, ਮੇਲਾ ਡਿਸਕਾਊਂਟ ਪੰਜ ਹਜ਼ਾਰ। ਲੈ ਭਾਈ ਜੱਗੀ ਵਾਲਿਆਂ ਦੀ ਹੈਰੋਂ ਆ ਇਹ, ਚੌਦਾਂ ਚੌਦਾਂ ਦੀ ਪ੍ਰੈਸ਼ਰ ਆ, ਟਾਇਰ ਲੱਗੇ ਪਏ ਨੇ। ਜੱਟਾਂ ਲਵੇ ਛੱਡਣਾ ਨਹੀਂ ਪੈਸਾ। ਇਹ ਮੈਂ ਕਹਿੰਦਾ ਜ਼ਿਆਦੇ ਮਹਿੰਗੇ ਨੇ ਜੱਗੀ ਵਾਲੇ।
ਹੁਣ ਵਾਲਾ ਇਹ ਤਾਂ ਬਹੁਤ ਮਹਿੰਗੇ ਨੇ।
ਆਹ ਕਿੰਨੇ ਦਾ ਏ? ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਮੇਲਾ ਡਿਸਕਾਊਂਟ, ਦਸ ਫੁੱਟਾ ਪਾਵਰ ਟਰੈਕ ਪੱਚੀ ਹਜ਼ਾਰ ਦਾ ਮਿੰਨੀ ਲੋਡਰ ਸਿੰਪਲ। ਖੇਤੀਬਾੜੀ ਸੰਦ ਆ ਗਏ ਸਾਧੂ, ਸਾਧੂ ਵਾਲਿਆਂ ਦਾ ਆ ਗਿਆ ਤਵੇ ਵਾਲਾ ਜੰਦਰਾ, ਵਜਨ ਦੋ ਸੌ ਤੀਹ ਕਿਲੋ, ਦੋ ਕੁਇੰਟਲ ਤੀਹ ਕਿਲੋ, ਰੇਟ ਸੈਂਤੀ ਹਜ਼ਾਰ। ਮੇਲਾ ਛੂਟ ਦਸ ਇੱਕ ਹਜ਼ਾਰ, ਕੁੱਲ ਰੇਟ ਛੱਤੀ ਹਜ਼ਾਰ। ਇਹ ਭਾਈ ਸਾਧੂ ਵਾਲਿਆਂ ਦੇ ਨੇ, ਆਹ ਪ੍ਰੈਸ਼ਰ ਵਾਲੇ ਨੇ, ਹਾਈਡ੍ਰੋਲਿਕ ਹਲ। ਲੈ ਭਾਈ ਲੈਵਲਰ ਵਜਨ ਹੈ ਦੋ ਸੌ ਦੋ ਕੁਇੰਟਲ ਪਚਵੰਜਾ ਕਿਲੋ, ਰੇਟ ਸੈਂਤੀ ਹਜ਼ਾਰ, ਮੇਲਾ ਛੂਟ ਦੋ ਹਜ਼ਾਰ। ਉਹ ਸਾਹਮਣੇ ਆ ਗਿਆ ਕਾਲਜ ਆਫ ਐਗਰੀਕਲਚਰ, ਖੇਤੀਬਾੜੀ ਕਾਲਜ। ਇੱਧਰ ਬੇਸਿਕ ਸਾਇੰਸ, ਪੁਰਾਤਨ ਸੱਭਿਆਚਾਰ, ਅਜਾਇਬ ਘਰ, ਇੱਧਰ ਨੂੰ ਚੱਲਦੇ ਹੁਣ। ਉਹਦਾ ਬਾਈ ਤੁਰ ਕੇ ਦਾ ਮੰਨ ਲਾ ਵੀ ਬੰਦੇ ਥੱਕ ਜਾਂਦਾ ਅਗਲਾ, ਬਹੁਤ ਬੜੀ ਹੈ ਯੂਨੀਵਰਸਿਟੀ। ਆਹ ਸਟਾਲਾਂ ਆ ਗਈਆਂ, ਕਿਸੇ ਦਾ ਕੋਈ ਕੰਮ ਆ, ਕਿਸੇ ਦਾ ਕੋਈ ਕੰਮ ਆ। ਪਹਿਲਵਾਨ ਹਰਦਾਈ ਮੱਕੀ ਦੀ ਰੋਟੀ ਦਾ ਪਿਆਰ, ਮੇਲੇ ਦਾ ਮਾਣੋ ਆਨੰਦ। ਆ ਜਿਆਦੇ ਵਿਕਦਾ ਮਿਲਕ। ਹਰੇਕ ਨੇ ਆਪਣੀ ਆਪਣੀ ਸਟਾਲ ਲਾ ਰੱਖੀ ਆ ਉਰੇ।
ਇੱਧਰੋਂ ਹੀ ਤੇ ਆਪਾਂ।
ਇਹ ਉੱਧਰੋਂ ਆਏ ਤੇ ਲਾਹੌਰ ਬੁੱਕ ਸ਼ਾਪ ਆ, ਉਹਦੇ ਬੁੱਕ ਤਾਂ ਹੀ ਦੇਖਣੀ ਕੋਈ। ਆਹ ਦੇ ਪੁਸਤਕ ਪ੍ਰਦਰਸ਼ਨੀ।
ਮੂਸਾ ਮਾਨਸਾ।
ਉਹ ਨਿਗਾਹ ਸਾਹਮਣੇ ਦਾ ਰੱਖ ਬਾਬਾ। ਪੁਸਤਕਾਂ ਦੀ ਸਟਾਲਾਂ ਆ ਗਈਆਂ ਸਾਰੀਆਂ ਹਨਾ। ਆਹ ਦੇ ਇੱਕ ਇਤਰ ਵੀ ਬਹੁਤ ਨੇ। ਅਦਿੱਤਿਆ ਚੌਹਾਨ ਪੋਲ ਫੈਕਟਰੀ, ਪੋਲਾਂ ਦੀ ਫੈਕਟਰੀ ਆ ਗਈ। ਆਹ ਉਹ ਦੇਖ ਬਾਲਾਂ ਉੜਦੀਆਂ, ਉਹਨਾਂ ਨੂੰ ਦੇਖ ਕੇ ਪਤਾ ਲੱਗਦਾ ਵੀ ਮੇਲਾ ਐਗਰੀਕਲਚਰ ਆ। ਉਹ ਦੇ ਹਾਂ ਪਤਾ ਲੱਗ ਜਾਂਦਾ ਉਹ ਤੋਂ ਵੀ ਹਾਂ ਵੀ ਮੇਲਾ ਇੱਧਰ ਆ। ਬਹੁਤ ਰਸਾ ਗੱਡੀਆਂ ਗੁੱਡੀਆਂ। ਆ ਗਈ ਮਹਿੰਦਰ ਸਿੰਘ ਰੰਧਾਵਾ ਲਾਇਬ੍ਰੇਰੀ ਆ ਗਈ ਭਾਈ। ਆਲੇ ਦੁਆਲੇ ਪਾਣੀ ਦਾ ਪੂਲ, ਗੱਭੇ ਬੰਦਾ ਰਹਿੰਦਾ ਪੂਲ ਜੀ ਆਇਆਂ ਨੂੰ ਸੌਖੀ
ਜਿਹੜੀ ਸਾਈਡ ਵਾਲੀ ਤਵੀ ਨਹੀਂ ਹੁੰਦੀ।
ਪੂਰਾ ਪੈਂਦਾ ਖੋਰੂ। ਲੋਕ ਸੌਂ ਚ ਬੈਠੇ ਨੇ ਹੁਣ ਤਾਂ ਧੁੱਪ ਨੇ ਗਣਤਾ ਤੇ। ਐਗਰੀਕਲਚਰ ਕਿੱਧਰ ਚੱਲੀਏ ਤੇਰੀ? ਹਾਂ ਆ ਬਹੁਤ ਵੱਡੀ ਆ ਬਾਈ ਯੂਨੀਵਰਸਿਟੀ। ਤੁਰ ਤੁਰ ਕੇ ਹੋ ਗਈ ਬੱਸ, ਹੁਣ ਅਸੀਂ ਮੋਟਰਸਾਈਕਲ ਚੱਕਿਆ। ਜਿੱਧਰ ਦੇਖੋ ਉੱਧਰ ਕਿਸਾਨ, ਉੱਧਰ ਮੰਨ ਲਾ ਕਿ ਬੰਦੇ ਫਿਰਦੇ ਨੇ ਮੇਲੇ ਦਾ ਆਨੰਦ ਮਾਣਦੇ, ਕੋਈ ਪਸ਼ੂ ਪਾਲਕ, ਕੋਈ ਕਿਸਾਨ, ਕੋਈ ਕੋਈ ਹੋਰ ਭੈਣ ਭਰਾ। ਇੱਧਰ ਤਾਂ ਮੈਨੂੰ ਲੱਗਦਾ ਐਂਟਰੀ ਆ ਇੱਧਰੋਂ ਦਾ। ਬਾਅਦ ਇਹਨੇ ਸਾਨੂੰ ਵੀ ਪੈਨਾਂ ਰਾਹ ਦਿੱਤੀ ਆ ਕਾਪੀ ਬਈ। ਅਸੀਂ ਵੀ ਹੁਣ ਇਕੱਠਾ ਕਰਨਾ ਸ਼ੁਰੂ ਕਰਿਆ, ਹੁਣ ਅਸੀਂ ਬੈਗ ਬੂਗ ਲਈਏ ਪਹਿਲਾਂ। ਭਾਈ ਪਸ਼ੂਆਂ ਵਾਲਾ ਆ ਗਿਆ, ਪਸ਼ੂਆਂ ਦੀਆਂ ਬਿਮਾਰੀਆਂ ਬਾਰੇ ਸਲਾਹ ਮਸ਼ਵਰਾ, ਦੁਕਾਨਾਂ, ਮੈਡੀਸਨ, ਪਸ਼ੂ ਵੀ ਦਿਖਾਉਂਦੇ ਆ ਤੁਹਾਨੂੰ। ਮੇਲਾ ਦੇਖੋ ਤੁਸੀਂ, ਰੰਗਮੰਚ, ਪਸ਼ੂ ਰੋਗ ਨਿਰੀਖਣ, ਦੁਧਾਰੂ ਪਸ਼ੂਆਂ ਦੀ। ਲੈ ਬਾਈ ਦੇਖੋ, ਉਤਰਦੀ ਆ ਭੁੱਖ ਦੇਖ ਦੇਖ ਕੇ ਆਉਂਦਾ ਸਵਾਦ। ਕਹੇ ਜੇ ਪਸ਼ੂ ਨੇ ਦੇਖੋ ਕਿਵੇਂ ਨਰੋਏ ਨੇ, ਕਿੱਡੇ ਕਿੱਡੇ ਸਾਹਨ ਝੋਟੇ।
ਇੱਕ ਦਿਨ ਦਾ ਦੁੱਧ ਵੱਧ ਤੋਂ ਵੱਧ ਤੇਈ ਕਿਲੋ, ਇੱਕ ਸੂਏ ਦਾ ਦੁੱਧ ਚਾਰ ਹਜ਼ਾਰ ਪੱਚੀ ਕਿਲੋ। ਨੀਲੀ ਰਾਵੀ ਨਸਲ ਦੀ ਮੱਝ। ਆ ਗਏ ਸਾਹੀਵਾਲ, ਸਾਹੀਵਾਲ ਨਸਲ ਦਾ ਸੰਨ, ਮਾਂ ਦੇ ਸੂਏ ਦਾ ਦੁੱਧ ਬਵੰਜਾ ਸੌ ਕਿਲੋ। ਇਹ ਆ ਗਿਆ ਬੱਕਰਾ ਭਾਈ, ਬੱਕਰਾ, ਬੱਕਰੀਆਂ, ਬੱਕਰਾ, ਮੁਰਗੇ, ਮੁਰਗੀਆਂ। ਆ ਬਈ ਪਸ਼ੂ ਬੀਮਾ ਸਕੀਮ। ਇੱਧਰ ਇੱਕ ਮੁਟਿਆਰ ਦੁੱਧ ਰਿੜਕਦੀ ਹੋਈ। ਕੜਕਨਾਥ ਮੁਰਗਾ ਮੁਰਗੀ,
अंडा सारा कुछ काला होता है अंदर।
ਆਰ ਆਈ ਆਰ ਬਟੇਰ,
ਆਦੇ ਉਹਨੂੰ ਕਹਿੰਦਾ। ਆ ਜਾ ਚੱਲੀਏ।
ਬ੍ਰਾਇਲਰ ਵੀਹ ਰੁਪਏ, ਆਰ ਆਈ ਆਰ ਵੀਹ ਰੁਪਏ, ਬਟੇਰ ਬਾਰਾਂ ਰੁਪਏ। ਕਿੰਨੇ ਘੈਂਟ ਨੇ ਸਾਲੇ, ਕਿਊਟ ਕਿਊਟ ਜੇ।
ਸੋਹਣੇ ਲੱਗਦੇ ਨੇ ਯਾਰ।
ਹਾਂ, ਆਂਡਾ ਛੋਟਾ ਜਾਈਆ ਜਮਾ।
ਹੂੰ।
ਇੱਥੇ ਬੈਠਿਆਂ ਨੂੰ ਦੇਖ ਕੇ ਤਾਂ ਲੱਗਦਾ ਵੀ ਰੱਖ ਲੈਣੇ ਚਾਹੀਦੇ ਨੇ ਯਾਰ, ਫਿਰ ਬਿੱਠਾਂ ਕਰਦੇ ਨੇ, ਫਿਰ ਔਖਾ।
ਨਾ ਬਈ।
ਮੇਲਾ ਪੂਰਾ ਬਈ ਭਰ ਰਿਹਾ, ਪੂਰੇ ਹਮ ਹਮਾ ਕੇ ਕਿਸਾਨ ਭਰਾ ਪਹੁੰਚੇ ਵੇ ਨੇ, ਪਸ਼ੂ ਪਾਲਕ ਪਹੁੰਚੇ ਵੇ ਨੇ। ਸਾਹੇ ਖਰਗੋਸ਼, ਇਹ ਰੰਗੇ ਬੜਾ ਹੋਰ ਜਰਮਾਨਾ ਪਸ਼ੂਆਂ ਦਾ। ਮੁੱਖ ਨਸਲ ਖਰਗੋਸ਼ ਦਾ ਭਾਰ ਸਾਢੇ ਤਿੰਨ ਤੋਂ ਸਾਢੇ ਚਾਰ ਕਿਲੋ। ਘਰ ਦੇ ਪਿਛਵਾੜੇ ਮੁਰਗੀ ਪਾਲਣ। ਰਹਿੰਦ ਤੋਂ ਉਤਪਾਦ ਬਣਾਈਏ, ਆਓ ਵੱਧ ਮੁਨਾਫਾ ਪਾਈਏ। ਇਹ ਮਾਡਲ ਤਿਆਰ ਕਰੇ ਹੋਏ ਨੇ। ਗੰਡੋਆ ਖਾਦ, ਗੋਬਰ ਟਾਇਲ, ਬਾਇਓਗੈਸ ਜਨਰੇਟਰ। ਲੈ ਬਈ chicken samosa, meat biscuit, meat ਬੜੀ, ਮੀਟ ਚਿਪਸ। ਲੈ ਬਾਈ ਪਿੰਜਰੇ ਦੇਖੋ ਕਿੰਨੇ ਸੋਹਣੇ ਸੋਹਣੇ ਨੇ ਹਨਾ, ਘੈਂਟ। ਆ ਵੱਜਾਂ ਮੱਝਾਂ ਬੈਠੀਆਂ ਨੇ, ਮੱਝਾਂ, ਗਾਵਾਂ, ਮੱਝਾਂ। ਆ ਇਹਨਾਂ ਦਾ ਅਚਾਰ ਟੀ ਐਮ ਆਰ ਨਾਲ ਤਿਆਰ ਮੱਝਾਂ ਦਾ ਅਚਾਰ। ਲਓ ਜੀ ਬੱਤਕਾਂ ਆ ਗਈਆਂ, ਬੱਤਕ ਘਰ ਆ ਗਿਆ। ਸੰਯੁਕਤ ਮੱਛੀ ਅਤੇ ਬੱਤਕ ਪਾਲਣ। ਇਹਨਾਂ ਦੀਆਂ ਫੀਡਾਂ ਆ ਗਈਆਂ, ਤਾਜ਼ਾ ਜੋਲਾ। ਜਿਹਨੇ ਕੰਮ ਕਰਨਾ ਉਹ ਕੋਈ ਵੀ ਕਰ ਸਕਦਾ। ਬਾਈਆਂ ਦੇ ਆਪਦੇ ਪ੍ਰੋਡਕਟ ਤਿਆਰ ਕਰੇ ਹੋਏ ਨੇ ਇਹ। ਡੈਰੀ ਅਤੇ ਮਸ਼ੀਨੀਕਰਨ, ਗੁਣਵੱਤਾ ਦੀ ਪਛਾਣ। ਵਹੀਕਲ ਮਸ਼ੀਨਾਂ ਨਾਲ ਬਣੇ ਕੰਮ ਆਸਾਨ, ਡੈਰੀ ਦੀ ਹੋਵੇ ਵਧੀਆ ਪਛਾਣ।
Are you entomologist?
ਪਸ਼ੂ ਦੀ ਚਮੜੀ ਤੇ ਲੱਗੇ ਚਿੱਚੜ, ਗੋਲਾਕਾਰ ਮਲੱਪ।
What? And where did you get
ਜਿਗਰ ਵਿੱਚ ਪੱਤਾਕਾਰ ਪਰਜੀਵੀ, ਫੀਤੇਦਾਰ ਪਰਜੀਵੀ।
Speak again?
ਚਿੱਚੜ ਮੁਕਤ ਸ਼ੈੱਡ, ਇਹ ਕਹਿੰਦੇ ਵੀ ਸਫਾਈ ਰੱਖੋ, ਮੰਨ ਲਾ ਕਿ ਟੀਪ ਕੀਤਾ ਸ਼ੈੱਡ, ਮੁਰਗੀਆਂ ਦਾ ਚਿੱਚੜ ਚੁਗਣਾ, ਟੀਕਾਕਰਨ ਕਰਵਾਓ, ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਓ। ਮੈਡੀਕਲ ਪੌਦਿਆਂ ਦੀ ਵਿਕਰੀ, ਵਿਕਰੀ ਲਈ ਪੌਦੇ, ਗੁੜਮਾਰ ਵੀਹ ਰੁਪਏ, ਗੁਲਾਬ ਵੀਹ ਰੁਪਏ। ਇਹ ਜਿਹੜਾ ਲੰਪੀ ਚਮੜੀ ਰੋਗ ਆਇਆ ਸੀ ਬਾਈ, ਉਹ ਆ ਇਹ। ਟੀਬੀ ਦੀ ਬਿਮਾਰੀ, ਫਲੇਰੀਆ ਦਾ ਰੋਗ, ਜੋਹਜਨ ਦੀ ਬਿਮਾਰੀ, ਹਲਕਾ ਦੀ ਜਾਂਚ। ਆ ਗਿਆ ਘੋੜੇ ਦਾ ਪਿੰਜਰ ਬਈ, ਆ ਹੁੰਦਾ ਦੇਖ ਲਓ। ਫੇਫੜੇ, ਪੇਟ, ਤਿੱਲੀ, ਅੰਤੜੀਆਂ, ਮਸਾਣਾ, ਕੁੱਤੇ ਦੇ ਅੰਦਰੂਨੀ ਅੰਗ ਨੇ ਇਹ।
ਸਵੇਰੇ ਸਾਢੇ ਕੁ ਪੰਜ ਚੱਲਾਂਗੇ।
ਆ ਮੱਝ ਦੇ ਦਿਲ ਵਿੱਚ ਕਿੱਲ ਖੁੱਭਣਾ, ਗਾਂ ਦੇ ਗੁਰਦੇ, ਸਰਨ ਦੀ ਬਿਮਾਰੀ ਨੂੰ ਠੀਕ ਕਰਨ ਲਈ ਕੱਟਿਆ ਜਾਣ ਵਾਲਾ ਅਸਬ, ਬੱਕਰੀ ਦਾ ਜਿਗਰ, ਫੇਫੜੇ ਦਾ ਕਾਸਟ। ਇੱਧਰ ਪਸ਼ੂਆਂ ਦੀਆਂ ਫੀਡਾਂ ਬਾਈ, ਦਵਾਈਆਂ, ਇਹੋ ਜਿਹਾ ਕੁਛ ਮਿਲਦਾ ਸਮਾਨ, ਸਾਜੋ ਸਮਾਨ ਆ। ਫੀਡ ਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਆ। ਮੰਨ ਲਓ ਖੇਤੀਬਾੜੀ ਦੇ ਥੋੜ੍ਹੇ ਬਹੁਤੇ ਔਜ਼ਾਰ ਜੇ ਆ ਗਏ ਉਰੇ, ਬਾਈਆਂ ਦੀ ਸਟਾਲ ਲਾਈ ਵੀ ਆ। ਵਾਹਵਾ ਹੀ ਸਮਾਨ ਪਿਆ, ਕੋਈ ਹਿਸਾਬ ਕਿਤਾਬ ਹੀ ਨਹੀਂ ਕਿੰਨਾ ਕੁ ਸਮਾਨ ਆ, ਕਿੰਨੀਆਂ ਕੁ ਫੀਡਾਂ ਨੇ,
ਆ ਫੀਡਾਂ ਨੇ ਇਹਨਾਂ ਦੀਆਂ, ਆਜੋ ਦੇਖ ਲਓ।
ਕਿੰਨੀਆਂ ਕੁ ਦੇਖੋਗੇ ਬਾਈ, ਇਹਦਾ ਮੁੱਕਣ 'ਚ ਨਹੀਂ ਆਉਂਦੀਆਂ। ਇਹਦਾ ਤੁਰ ਕੇ ਗੇੜਾ ਹੀ ਮਸਾਂ ਆਉਂਦਾ, ਇੰਨੀ ਫੀਡ ਪਈ ਆ। ਇਹ ਆ ਗਈ ਬੌਸ ਪੈਟ ਕੇਅਰ, ਐਡਵਾਂਟਾ ਆ ਗਈ ਬਾਈ, ਜੀਨੈਕਸ ਆ ਗਈ। ਬਹੁਤ ਹੀ ਫੀਡ ਆ, ਕੋਈ ਪਤਾ ਹੀ ਨਹੀਂ ਬਾਈ। New spark, Mankind, Sigma feed, ਬਾ ਪੰਜ ਚਾਰ ਕੇ ਨੇ ਜਿਹੜੀਆਂ ਸਾਡੀਆਂ ਤਾਂ ਸੁਣੀਆਂ ਵੀ ਨੇ, ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ ਬਾਈ, ਬਾਕੀ ਤਾਂ ਬਾਹਰ ਦੀਆਂ ਹੀ ਨੇ ਜ਼ਿਆਦੇ। ਵੱਡਾ ਕਾਫ, ਵੱਡਾ ਕਾਫ ਬ੍ਰਾਂਡ ਆ ਬਾਈ ਕਹਿੰਦਾ ਇੱਕ। ਬਾਈ ਹੁਣੀ ਕਹਿੰਦੇ ਜਿਨ੍ਹਾਂ ਨੇ ਦੁੱਧ ਵਧਾਉਣਾ ਗੋਲੀਆਂ ਲੈ ਜਾਓ ਭਾਈ। ਸੁੱਖੇ ਪਤਾ ਹੀ ਨਹੀਂ ਵੀ ਕਿੰਨੀ ਕੁ ਤਰ੍ਹਾਂ ਦੀ ਦਵਾਈ ਆ, ਕਿੰਨੀ ਕੁ ਤਰ੍ਹਾਂ ਦੀ ਫੀਡ ਆ, ਹਨਾ। ਇੱਕ ਆਹ ਫੀਡ ਜਾਣਦੇ ਆਪਾਂ ਮੁਸਕਾਨ, ਟਵਾਣਾ ਫੀਡ ਹੈਗੀ ਆ, ਆਪਾਂ ਤਾਂ ਥੋੜੀਆਂ ਨੂੰ ਹੀ ਜਾਣਦੇ ਆ ਭਾਈ।